ਕੀ ਕਰਾਂ, ਸਮਝ ਨਹੀਂ ਲੱਗਣ ਦੀ ਕੁਝ ਵੀ। ਇਹਨਾਂ ਨੂੰ ਫੋਨ ਲਾਵਾਂ ਕਿ ਜਾਂ ਨਾ ਲਾਵਾਂ? ਇੱਕ ਤੇ ਇਰਾਦਾ ਬਣਨ ਦਿਆ ਵਾ, ਕਰ ਹੀ ਲੈਂਦੀ ਆ। ਅੱਜ ਇਹਨਾਂ ਨੇ ਡਿਊਟੀ ਤੇ ਜਾਣਾ ਹੋਣਾ ਵਾ, ਫੇਰ ਐਵੇਂ ਕੋਈ ਨਾ ਕੋਈ ਗੱਲਬਾਤ ਹੋਊਗੀ ਤੇ ਇਹਨਾਂ ਨੇ ਤੇ ਇਹੀ ਕਹਿਣਾ ਆ ਵੀ ਉਹਦਾ ਫੋਨ ਆਇਆ ਸੀ ਤੇ ਤਾਂ ਕਰਕੇ ਆਹ ਕੰਮ ਹੋਇਆ। ਇਹਨਾਂ ਨੂੰ ਜਾ ਹੀ ਲੈਣ ਦਿੰਦੀ ਆ, ਬਾਅਦ ਵਿੱਚ ਹੀ ਕਰੂੰਗੀ ਫੋਨ।
ਰੁਪਿੰਦਰ, ਕੀ ਕਹਿੰਦੇ?
ਆਜੋ ਭਾਬੀ। ਕੁਛ ਨਹੀਂ, ਬੈਠੀ ਹੀ, ਕਰਨਾ ਕੀ ਆ।
ਅੱਛਾ ਅੱਛਾ।
ਕੰਮ ਤੇ ਤੁਸੀਂ ਕੋਈ ਕਰਨ ਨਹੀਂ ਦਿੰਦੇ, ਫਿਰ ਵਿਹਲੀ ਨੇ ਬਹਿਣਾ।
ਉਹ ਚੱਲ ਕੋਈ ਗੱਲ ਨਹੀਂ, ਪੇਕੇ ਆਈ ਆ ਹੁਣ 4 ਦਿਨ ਸੁੱਖ ਤੇ ਲੈਣ ਆਈ ਆ।
ਆਨੇ ਉਹ ਤੇ ਹੈ ਹੀ ਆ।
ਠੀਕ ਹੈ, ਤੇ ਕਿੱਦਾਂ ਭਾਜੀ ਦਾ ਆਇਆ ਫੋਨ?
ਹਾਂਜੀ ਭਾਬੀ ਜੀ, ਆਇਆ ਫੋਨ।
ਠੀਕ ਹੈ, ਤੇ ਉਹਨਾਂ ਅੱਜ ਜਾਣਾ ਆ ਵਾਪਸ ਕਿ ਕੱਲ ਜਾਣਾ?
ਨਹੀਂ, ਚੱਲ ਗਏ ਆ।
ਅੱਛਾ।
ਹੁਣੇ ਆਇਆ ਸੀ ਫੋਨ ਤੇ ਆਖਣ ਦੇ ਸੀ ਕਿ ਚੱਲੇ ਆ।
ਠੀਕ ਹੈ ਠੀਕ ਹੈ, ਮੈਂ ਤੇ ਤਾਂ ਪੁੱਛਣ ਦੀ, ਮੈਂ ਤੁਹਾਨੂੰ ਲੈਣ ਨਹੀਂ ਨਾ ਆਏ ਤਾਂ ਕਰਕੇ।
ਉਹ ਫਿਰ ਆਖਣ ਦੇ ਸੀ ਕਿ ਚੱਲ ਕੀ ਕਰਨਾ ਹੈ, ਮੈਂ ਤੇ ਚੱਲ ਜਾਣਾ ਆ।
ਠੀਕ ਹੈ।
ਤੇ ਚੱਲ ਦੋ ਚਾਰ ਦਿਨ ਰਹਿ ਆ, ਛੁੱਟੀਆਂ ਹੀ ਆ ਹੁਣ।
ਚਲੋ ਕੋਈ ਗੱਲ ਨਹੀਂ, ਵਧੀਆ। ਮੈਂ ਤੇ ਤਾਂ ਪੁੱਛਣ ਦੀ ਹਾਂ ਵੀ ਜੇ ਤੁਹਾਡਾ ਦਿਲ ਕਰਦਾ ਸੀ ਤੇ ਤੁਸੀਂ ਦੱਸ ਦਿੰਦੇ ਤੇ ਆਪੇ ਵੀਰ ਤੁਹਾਡੇ ਛੱਡ ਆਉਂਦੇ।
ਹਾਂਜੀ। ਭਾਬੀ ਜੀ, ਉਹਨਾਂ ਨੇ ਆਪ ਹੀ ਕਿਹਾ ਸੀ, ਆਖਣ ਦੇ ਕਿ ਕੋਈ ਨਹੀਂ ਰਹਿ ਪਾ ਦੋ ਚਾਰ ਦਿਨ, ਕੋਈ ਗੱਲ ਨਹੀਂ ਆ, ਚੱਲ ਜਾਂਗੇ।
ਕੋਈ ਗੱਲ ਨਹੀਂ, ਮੈਂ ਤੈਨੂੰ ਜਾਣ ਵੱਲੋਂ ਨਹੀਂ ਕਹਿਣ ਡਈ, ਮੈਂ ਤੇ ਉਦਾਂ ਹੀ ਪੁੱਛਿਆ ਸੀ ਵੀ ਘਰ ਦੇ ਕਹਿਣ ਨਾ ਵੀ ਪੇਕੇ ਜਾ ਕੇ ਬਹਿ ਰਹੀ ਹੈ।
ਨਹੀਂ ਨਹੀਂ, ਉਹਨਾਂ ਨੇ ਕੀ ਕਹਿਣਾ ਆ।
ਠੀਕ ਹੈ।
ਉਹ ਤੇ ਸਾਰੇ ਜਣੇ ਸੋ ਕਹਿੰਦੇ, ਮੰਮੀ ਹੁਣੀ ਵੀ ਕਹਿੰਦੇ ਵੀ ਚੱਲ ਹੁਣ ਜੇ ਗਈ ਆ ਤੇ ਮੁੜ ਕੇ ਫਿਰ ਅੱਗੇ ਗਰਮੀ ਬੜੀ ਹੋ ਜਾਣੀ ਆ।
ਹਾਂਜੀ।
ਤੇ ਉਹਦਾ ਕਰਕੇ ਇਹ ਆ ਵੀ ਫਿਰ ਮੁੜ ਕੇ ਬਾਅਦ 'ਚ ਤੇ ਆਇਆ ਨਹੀਂ ਜਾਣਾ, ਤੇ ਤਾਂ ਕਰਕੇ ਮੈਂ ਕਿਹਾ ਚੱਲ ਦੋ ਚਾਰ ਦਿਨ ਹੋਰ ਰਹਿ ਪੈਂਦੀ ਆ।
ਚੱਲ ਕੋਈ ਗੱਲ ਨਹੀਂ, ਵਧੀਆ ਹੋ ਗਿਆ ਨਾ।
ਹਾਂਜੀ।
ਮੇਰੀ ਗੱਲ ਸੁਣੋ, ਲਵਲੀ ਨੇ ਜਾ ਕੇ ਫੋਨ ਨਹੀਂ ਕੀਤਾ, ਫਿਕਰ ਜਿਹਾ ਲੱਗਾ ਵਾ। ਕਿੱਦਾਂ ਕਰਾਂ ਮੈਂ, ਕਰ ਲਾਂ ਹੁਣ ਕਿ ਜਾਂ ਉਹਦਾ ਹੀ ਫੋਨ ਉਡੀਕ ਲਈਏ?
ਤੂੰ ਕਰ ਫੋਨ, ਲਵਲੀ ਨੇ ਫੋਨ ਨਹੀਂ ਕਰਨਾ, ਗੁੱਸੇ ਹੋ ਕੇ ਤੇ ਗਿਆ ਉਹ।
ਕਰਾਂ ਫਿਰ ਮੈਂ ਫੋਨ ਇੱਕ ਵਾਰ? ਮੈਨੂੰ ਤੇ ਨਾ ਡਰ ਜਿਹਾ ਹੀ ਲੱਗਣ ਡਿਆ ਵਾ। ਕਿਹਾ ਵੀ ਹੈਗਾ ਸੀ, ਮੈਂ ਕਿਹਾ ਜਾ ਕੇ ਤੇ ਫੋਨ ਕਰਦੀ। ਗੁੱਸੇ ਵੀ ਜਾਣ ਕੇ ਹੋਇਆ ਵਾ ਕਿ ਕੋਈ ਗੱਲ ਨਹੀਂ ਬਾਤ ਨਹੀਂ।
ਉਹ ਚੱਲ ਯਾਰ, ਤੂੰ ਆਪ ਕਰ ਲਾ ਜੇ ਨਹੀਂ ਕਰਦਾ ਤੇ।
ਲਾ ਕੇ ਵੇਖਦੀ ਆ ਫੋਨ।
ਮੈਨੂੰ ਨਹੀਂ ਲੱਗਦਾ ਰਮਨ ਫੋਨ ਚੁੱਕੀ ਹੋ।
ਫੋਨ ਨਹੀਂ ਚੁੱਕਣ ਡਿਆ।
ਚੁੱਕਿਆ ਨਹੀਂ ਉਹਨੇ ਫੋਨ। ਹੁਣ ਕੀ ਕਰਾਂ, ਦੱਸੋ ਤੁਸੀਂ?
ਰਮਨ, ਗਲਤੀ ਸਾਡੇ 'ਚ ਵੀ ਹੈਗੀ ਆ। ਉਹਦੇ ਹੁੰਦਿਆਂ ਉਹਨੂੰ ਕੱਢਦੇ ਤੇ ਗੱਲ ਵੱਖਰੀ ਸੀ।
ਤੁਸੀਂ ਗਲਤੀ ਮੰਨੀ ਜਾਣ ਡੇ ਜੇ, ਕੀ ਗਲਤ ਕੰਮ ਕੀਤਾ ਵਾ? ਕੋਈ ਗਲਤੀ ਨਹੀਂ ਗੀ ਸਾਡੀ ਹੈਗੀ। ਇਹ ਤਾਂ ਮੁੰਡਾ ਸਾਡਾ ਨਾ ਸ਼ਦਾਈ ਹੋ ਗਿਆ ਵਾ, ਦਿਮਾਗ ਨਹੀਂ ਕੰਮ ਕਰਨ ਡਿਆ ਇਹਦਾ ਵੀ ਮੇਰਾ ਮਾਂ ਪਿਓ ਮੇਰੇ ਵਾਸਤੇ ਸਭ ਕੁਝ ਸੋਚਣ ਡਏ ਆ। ਕੱਲਾ ਕੱਲਾ ਹੈਗਾ ਵਾ, ਜੋ ਕੁਝ ਵੀ ਆਊਗਾ ਇਹਨੇ ਸਾਂਭਣਾ ਵਾ।
ਉਹ ਭਾਵੇਂ ਰਮਨ ਇਹਨੇ ਸਾਂਭਣਾ ਵਾ, ਪਰ ਉਹਦੇ ਦਿਮਾਗ 'ਚ ਤੇ ਇਹੋ ਗੱਲ ਬਹਿ ਗਈ ਕਿ ਨਹੀਂ?
ਇੱਥੇ ਕਿਹੜਾ ਮੁੰਡਾ ਆਉਣ ਵਾਲਾ ਕੋਈ? ਲੈ ਫੋਨ ਨਹੀਂ ਚੁੱਕਿਆ, ਹੁਣ ਨਾ ਹੋਰ ਟੈਨਸ਼ਨ ਪੈ ਗਈ ਓ। ਪਤਾ ਨਹੀਂ ਕਰਨਾ ਵੀ ਉਹਨੇ ਫੋਨ ਕਿ ਨਹੀਂ ਕਰਨਾ। ਕਰਨਾ ਕਿੱਥੋਂ ਆ ਜੇ ਸਾਡਾ ਕੀਤਾ ਨਹੀਂ ਉਹਨੇ ਚੁੱਕਿਆ ਤੇ।
ਉਹ ਕੀ?
ਭਾਵੇਂ ਉਧਰ ਸਿੱਧੀਆਂ ਤਾਰਾਂ ਜੋੜੀਆਂ ਹੋਣ, ਸਹੁਰੇ ਕੀਤਾ ਹੋਵੇ ਫੋਨ।
ਨਹੀਂ ਨਹੀਂ ਰਮਨ, ਉੱਥੇ ਨਹੀਂ ਉਹਨੇ ਫੋਨ ਕਰਨਾ।
ਜਾਣ ਦੋ ਤੁਸੀਂ ਗੱਲ, ਉਹਨੇ ਕਰਤਾ ਹੋਣਾ ਵਾ ਜਿਹੜਾ ਮੇਰਾ ਫੋਨ ਨਹੀਂਗਾ ਚੁੱਕਿਆ। ਇੱਥੇ ਤੈਨੂੰ ਪਤਾ ਸੀ ਵੀ ਮੰਮੀ ਵੀ ਮੇਰਾ ਧਿਆਨ ਰੱਖਦੀ ਆ, ਸੰਦੀਪ ਧਿਆਨ ਰੱਖਦੀ ਆ, ਉੱਥੇ ਕਿੰਨੇ ਧਿਆਨ ਰੱਖਣਾ ਵਾ? ਸਾਰਾ ਕੰਮ ਨਾ ਖਰਾਬ ਹੋ ਗਿਆ ਵਾ।
ਉਹ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਲਾ ਕੇ ਵੇਖ ਲਾਂਗੇ ਕਿਤੇ ਉਰੇ ਪਰੇ ਗਿਆ।
ਲਾਵਾਂ ਫੇਰ ਇੱਕ ਵਾਰ? ਮੈਨੂੰ ਲਾ ਲੈਣ ਦੋ ਹਾਂ, ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ ਜਿੰਨਾ ਚਿਰ ਪਤਾ ਨਾ ਲੱਗਾ, ਮੇਰੀ ਗੱਲ ਨਾ ਹੋਈ ਉਹਦੇ ਨਾਲ।
ਹਾਂ, ਲਾ ਲਾ।
ਆਹ ਚੁੱਕ ਲਾ ਹਾਂ, ਮਾੜੀ ਜੀ ਗੱਲ ਕਰ ਲਾ, ਮੈਨੂੰ ਪਤਾ ਲੱਗੇ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ।
ਆ ਜੇ।
ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਉਹਨੇ ਨਹੀਂ ਚੁੱਕਣਾ, ਉਹਨੇ ਗੜੀਓ ਕੱਟ ਹੀ ਦਿੱਤਾ ਵੇਖ ਲਓ। ਹੁਣ ਇਹਦਾ ਹੱਲ ਕੀ ਹੋਊਗਾ?
ਉਹ
ਨਾਲ ਦੇ ਕਿਸੇ ਮੁੰਡੇ ਦਾ ਨੰਬਰ ਵੀ ਨਹੀਂ ਰੱਖਿਆ ਵੀ ਕਿਸੇ ਹੋਰ ਨੇ ਕਰਕੇ ਹਾਲ ਚਾਲ ਬੰਦਾ ਪੁੱਛ ਲੈਂਦਾ ਵਾ।
ਉਹ ਚੱਲ ਕੋਈ ਗੱਲ ਨਹੀਂ ਰਮਨ, ਇੱਥੋਂ ਗਿਆ ਹੀ ਅਜੇ ਛੁੱਟੀ ਕੱਟ ਕੇ, ਹੌਸਲਾ ਕਰ, ਗੁੱਸਾ ਉਹਦੇ ਮਨ 'ਚ, ਆਪੇ ਕਰੂਗਾ ਫੋਨ।
ਹਾਏ ਹਾਏ, ਤੁਸੀਂ ਤਾਂ ਮੈਨੂੰ ਕਹੀ ਜਾਣ ਡੇ ਜੇ ਹੌਸਲਾ ਕਰ, ਮੈਂ ਮਾਂ ਵਾਂ, ਮੇਰੇ ਕੋਲ ਹੌਸਲਾ ਨਹੀਂ ਹੋਣ ਡਿਆ।
ਤੇ ਫਿਰ ਉਦੋਂ ਕੰਮ ਸਵਾਦ ਦਾ ਕਰਨਾ ਸੀ ਨਾ।
ਤੁਹਾਡੀ ਤੇ ਉਹ ਗੱਲ ਵਾ, ਚੰਗਾ ਕੰਮ ਹੋ ਗਿਆ ਤੇ ਕਹਿਣਾ ਮੈਂ ਕੀਤਾ ਵਾ, ਮਾੜਾ ਹੋ ਗਿਆ ਤੇ ਕਹਿਣਾ ਵਾ ਵੀ ਤੂੰ ਕੀਤਾ ਵਾ। ਹੁਣ ਜਿੰਨਾ ਗੋਗਾ ਮੇਰੇ ਸਿਰ ਤੇ ਪੱਸ ਦੋ ਵੀ ਤੇਰਾ ਹੀ ਕਸੂਰ ਵਾ।
ਉਹ ਮੇਰੀ ਗੱਲ ਸੁਣ, ਜੇ ਘਰ ਹੁੰਦਾ ਨਾ ਲਵਲੀ ਤੇ ਉਹਦੇ ਸਾਹਮਣੇ ਜਾਂਦੀ, ਫੇਰ ਕੋਈ ਗੱਲ ਨਹੀਂ।
ਵੇਖਾਂ ਇੱਕੋ ਗੱਲ ਹੀ ਕਰੀ ਜਾਣ ਡੇ ਆ। ਜੇ ਉਹ ਗੱਡੀ ਦੇ ਦਿੰਦੇ, ਮੈਂ ਕੱਲੀ ਨੇ ਤਾਂ ਨਹੀਂ ਚਲਾਉਣੀ, ਸਾਰੇ ਟੱਬਰ ਨੇ ਬਹਿ ਕੇ ਜਾਇਆ ਕਰਨਾ ਸੀ।
ਉਹ ਹੁਣ ਵੀ ਤੇ ਮੁੰਡੇ ਨੇ ਚਲਾਉਣੀ ਗੱਡੀ, ਤੂੰ ਚਲਾਉਣੀ ਸੀ? ਐਵੇਂ ਗੱਲਾਂ ਮਾਰੀ ਜਾਂਦੀ ਆ।
ਤਾਂ ਹੀ ਤਾਂ ਕਹਿਣ ਡਈ ਆ ਵੀ ਸਾਰਿਆਂ ਜਾਇਆ ਕਰਨਾ ਜਿੱਥੇ ਵੀ ਜਾਣਾ ਹੁੰਦਾ। ਤੂੰ ਗਲਤ ਵਾ, ਤੂੰ ਗਲਤ ਵਾ, ਆਹ ਗੱਲਾਂ ਕਰ ਕਰਕੇ ਨਾ ਜਵਾਈ ਭਾਈ ਘਰ ਰਹਿੰਦਾ ਵਾ, ਕੀ ਸੋਚੂਗਾ? ਹੁਣ ਮੇਰੀਆਂ ਗਲਤੀਆਂ ਡਹਿ ਪਏ ਜੇ ਕੱਢਣ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਇੱਕੋ ਗੱਲ ਕਰੀ ਜਾਂਦੀ ਆ, ਗੱਡੀ ਨਹੀਂ ਆਈ, ਗੱਡੀ ਨਹੀਂ ਆਈ।
ਹੁਣ ਇਹ ਵੀ ਕੱਲ੍ਹ ਦੇ ਚਲ ਗਏ ਆ ਤੇ ਵੀਰ ਜੀ ਹੁਣੀ ਵੀ ਇੱਕੋ ਗੱਲ ਹੀ ਕਰੀ ਜਾਂਦੇ ਆ ਵੀ ਕੋਈ ਗੱਲਬਾਤ ਨਹੀਂ ਹੋਈ, ਤੇ ਨਾਲੇ ਕਿੰਨੇ ਦਿਨ ਤੇ ਹੋ ਗਏ ਆਈ ਨੂੰ, ਤੇ ਉਹਨਾਂ ਦੇ ਮਨ 'ਚ ਤੇ ਫਿਰ ਆਪੇ ਗੱਲਾਂ ਆਉਣੀਆਂ ਹੀ ਆ। ਹੁਣ ਕਿੱਦਾਂ ਕਰਾਂ? ਇੱਦਾਂ ਕਰਦੀ, ਮੰਮੀ ਹੁਣਾਂ ਨੂੰ ਫੋਨ ਲਾਉਂਦੀ ਆ ਵੀ ਚੱਲ ਮੰਮੀ ਜੀ, ਕਿੰਨੇ ਦਿਨ ਹੀ ਹੋ ਗਏ ਆ ਮੈਨੂੰ ਆਈ ਨੂੰ, ਤੁਸੀਂ ਲੈ ਹੀ ਜਾਓ ਆਣ ਕੇ। ਫੋਨ ਕਰਕੇ ਪੁੱਛਦੀ ਆ ਭਲਾ, ਕੀ ਪਤਾ ਆ ਹੀ ਜਾਣ ਲੈਣ।
ਚੁੱਕਣ ਨਹੀਂ ਡੇ। ਕੀ ਕਰਾਂ ਦੱਸ ਮੈਂ? ਨਾ ਮੈਂ ਇੱਧਰ ਜੋਗੀ, ਨਾ ਉੱਧਰ ਜੋਗੀ। ਜੇ ਫੋਨ ਚੁੱਕ ਲੈਣ ਤੇ ਕੋਈ ਗੱਲਬਾਤ ਹੋਵੇ, ਮੈਨੂੰ ਵੀ ਪਤਾ ਲੱਗੇ ਵੀ ਉਹ ਚਲੇ ਵੀ ਗਏ ਆ ਕਿ ਜਾਂ ਇੱਥੇ ਹੀ ਆ ਹੱਲੇ। ਮੈਂ ਤੇ ਝੂਠ ਹੀ ਬੋਲੀ ਜਾਂਦੀ ਇਹਨਾਂ ਦੇ ਨਾਲ। ਕੀ ਰੱਬਾ ਮੇਰੇ ਨਾਲ ਕਰਨ ਦਿਆ ਏ ਤੂੰ? ਇਹੀ ਕੁਝ ਲਿਖਿਆ ਸੀ ਮੇਰੇ ਕਰਮਾਂ ਦੇ ਵਿੱਚ। ਫੋਨ ਜਾਣ ਕੇ ਨਹੀਂ ਚੁੱਕਣ ਦੇ, ਜਿੱਥੇ ਤੱਕ ਮੈਨੂੰ ਪਤਾ ਵਾ।
ਮੈਂ ਉੱਥੇ ਅੰਦਰ ਲੱਭਣ ਡਿਆ ਤੇ ਤੁਸੀਂ ਬਾਹਰ ਆ ਕੇ ਬੈਠੇ।
ਆਜੋ ਵੀਰ ਜੀ।
ਹੋਰ ਠੀਕ ਠਾਕ ਆ?
ਹਾਂਜੀ, ਵਧੀਆ, ਠੀਕ ਠਾਕ।
ਤੇ ਉੱਥੇ ਅੰਦਰ ਬਹਿਣਾ ਸੀਗਾ, ਇੱਥੇ ਬਾਹਰ ਬੈਠੇ ਗਰਮੀ 'ਚ।
ਨਹੀਂ ਨਹੀਂ, ਗਰਮੀ ਨਹੀਂ, ਬੱਦਲ ਜਿਹਾ ਹੋਇਆ ਸੀ ਤੇ ਮੈਂ ਚਲ ਇੱਥੇ ਬਹਿ ਜਾਂਦੇ ਘੜੀ।
ਬੱਦਲ ਤੇ ਹੋਇਆ, ਚੱਲ ਮੀਂਹ ਵੀ ਪੈ ਜੇ ਨਾ ਕਿਤੇ।
ਹਾਂਜੀ।
ਤੇ ਫਿਰ ਠੰਡਾ ਹੋ ਜੇ। ਉਦਾਂ ਵੀ ਹੁਣ ਪੈਲੀਆਂ ਨੂੰ ਵੀ ਲੋੜ ਵਾ ਪਾਣੀ ਦੀ।
ਹਾਂ।
ਉਹ ਭਾਜੀ ਚਲ ਗਏ ਕੱਲ ਦੀ ਡਿਊਟੀ ਫਿਰ?
ਹਾਂਜੀ, ਉਹ ਚਲ ਗਏ ਕੱਲ ਦੇ।
ਆਇਆ ਫੋਨ ਫਾਨ?
ਆਇਆ ਸੀ, ਠੀਕ ਠਾਕ ਨੇ।
ਚੱਲ ਵਧੀਆ। ਮੇਰਾ ਵੀ ਇਦਾਂ ਨਾ ਕੰਮ 'ਚ ਸਿਰ ਦਿੱਤਾ ਵਾ ਤੇ ਟਾਈਮ ਨਹੀਂ ਲੱਗਣਿਆ ਉਹਨਾਂ ਨੂੰ ਫੋਨ ਕਰਨ ਦਾ। ਪਹਿਲਾਂ ਤਾਂ ਮੈਂ ਸੋਚਣਿਆ ਵੀ ਚੱਲ ਜਾ ਕੇ ਮਿਲ ਆਵਾਂ।
ਅੱਛਾ ਅੱਛਾ।
ਤੇ ਜਾਇਆ ਵੀ ਨਹੀਂ ਗਿਆ, ਤੇ ਹੁਣ ਚੱਲ ਕੋਈ ਨਹੀਂ, ਅੱਜ ਫੋਨ ਕਰਦਾ ਉਦਾਂ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ ਆ, ਪਤਾ ਹੀ ਆ ਉਹਨਾਂ ਨੂੰ ਵੀ ਕੰਮ ਦੇ ਦਿਨ ਵਾ ਤੇ ਨਹੀਂ ਵੀ ਟਾਈਮ ਲੱਗਦਾ ਹੈਗਾ। ਕੋਈ ਗੱਲ ਨਹੀਂ, ਆਇਆ ਫੋਨ, ਤੁਸੀਂ ਫਿਕਰ ਨਾ ਕਰੋ, ਹੁਣੇ ਬਸ ਕੱਟ ਕੇ ਹਟੀ ਆਂ।
ਅੱਛਾ। ਤੇ ਕਿੱਦਾਂ ਰਹਿਣਾ ਜੇ ਦੋ ਚਾਰ ਦਿਨ ਕਿ ਜਾਂ?
ਹਾਂਜੀ, ਰਹੂੰਗੀ ਹਲੇ 2-4 ਦਿਨ।
ਠੀਕ ਆ।
ਹਾਂਜੀ।
ਮੈਂ ਉਦਾਂ ਪੁੱਛਣ ਡਿਆ ਸੀਗਾ, ਕੋਈ ਗੱਲ ਤੁਸੀਂ ਰਹੋ ਜਿੰਨਾ ਚਿਰ ਮਰਜ਼ੀ, ਉਦਾਂ ਪੁੱਛਣ ਡਿਆ ਸੀਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪੁੱਛ ਲਾਂ ਇੱਕ ਵਾਰੀ।
ਠੀਕ ਠੀਕ ਆ।
ਤੇ ਕੋਈ ਨਹੀਂ, ਮੈਂ ਨਾ ਚੱਲਿਆ ਹਵੇਲੀ ਤੇ ਜੋਤ ਨੂੰ ਘੱਲਿਓ ਉਧਰ, ਠੀਕ ਆ?
ਕੋਈ ਨਹੀਂ, ਭੇਜ ਦਿੰਦੀ ਹਾਂ।
ਮੈਂ ਇੱਕ ਦੋ ਕੰਮ ਕਰਨਾ, ਪੱਠੇ ਵੀ ਕੁਤਰਨ ਵਾਲੇ ਆ ਤੇ ਮੈਂ ਨਿਬੇੜ ਆਵਾਂ ਕੰਮ।
ਠੀਕ।
ਤੁਸੀਂ ਬੈਠੋ ਇੱਥੇ।
ਕੀ ਦੱਸਾਂ ਮੈਂ ਵੀਰ ਜੀ ਹੁਣਾਂ ਨੂੰ, ਹੁਣ ਉਹਨਾਂ ਦਾ ਵੀ ਪੁੱਛਣਾ ਜਾਇਜ਼ ਆ। ਮਨ 'ਚ ਫਿਕਰ ਜੀ ਤੇ ਹੋ ਹੀ ਜਾਂਦੀ ਆ ਵੀ 2-4 ਦਿਨ ਹੋ ਚੱਲੇ ਆ ਆਈ ਨੂੰ। ਜੇ ਮੰਨ ਲਓ ਬੰਦੇ ਨੇ ਘਰੋਂ ਡਿਊਟੀ ਤੇ ਜਾਣਾ ਹੋਵੇ ਤੇ ਕਹਿੰਦੇ ਹੀ ਆ ਵੀ ਚਾਹੇ ਤੂੰ ਆਈ ਨਹੀਂ ਆ, ਚਾਹੇ ਕਿੱਦਾਂ ਵਾ। ਹੁਣ ਉਹਨਾਂ ਦੇ ਵਿਚਾਰਿਆਂ ਨੇ ਪੁੱਛਣਾ ਹੀ ਆ ਬਾਰ-ਬਾਰ। ਕੀ ਪਤਾ ਉਹਨਾਂ ਦੇ ਮਨ 'ਚ ਵੀ ਕੋਈ ਟੈਨਸ਼ਨ ਨਹੀਂ ਹੈਗੀ, ਤਾਂ ਹੀ ਪੁੱਛਣ ਦੇ ਆ। ਮੈਂ ਕੀ ਕਰਾਂ ਸੱਚੀ, ਫਸ ਹੀ ਗਈ ਆ। ਇੱਦਾਂ ਨਾ ਕਰਾਂ, ਮੰਮੀ ਹੁਣਾਂ ਨੂੰ ਫੇਰ ਫੋਨ ਲਾਉਂਦੀ ਇੱਕ ਵਾਰ, ਕੀ ਪਤਾ ਕਿਤੇ ਗਾਂਹ ਪਿਛਾਂਹ ਹੋਏ ਹੋਣ। ਪਤਾ ਨਹੀਂ ਫੋਨ ਕਿੱਥੇ ਰੱਖਿਆ ਵਾ, ਇੱਕ ਤੇ ਚੁੱਕਣ ਹੀ ਨਹੀਂ ਡਏ ਤੇ।
ਮੇਰਾ ਇਰਾਦਾ ਵਾ ਜਿੱਦਾਂ ਮੈਂ ਬੱਸ 'ਤੇ ਚੜ੍ਹ ਕੇ ਆਈ ਹਾਂ ਨਾ, ਇੱਦਾਂ ਹੀ ਵਾਪਸ ਚਲ ਜਾ ਤੇ ਇਹਨਾਂ ਨੂੰ ਇੱਥੇ ਕਹਿ ਦਿੰਦੀ ਆ ਵੀ ਡੈਡੀ ਜੀ ਹੁਣਾਂ ਦਾ ਟਾਈਮ ਨਹੀਂ ਆ, ਉਹ ਹਾਲੇ ਕੰਮ ਡਏ ਆ ਕਰਨ। ਚੁੱਪ ਕਰਕੇ ਨਾ ਬੈਗ ਦੇ ਵਿੱਚ ਪਾਉਂਦੀ ਆ ਕੱਪੜੇ ਤੇ ਚਲੀ ਜਾਂਦੀ ਆ। ਘਰੋਂ ਥੋੜ੍ਹਾ ਕੱਢ ਦੇਣ ਲੱਗੇ ਆ, ਫਿਰ ਜਾ ਕੇ ਤੇ ਵੇਖਾਂ ਕੀ ਮਾਹੌਲ ਚਾਲ ਵਾ ਉੱਥੇ ਦਾ, ਕੁਛ ਪਤਾ ਤੇ ਲੱਗੇ।
ਮੈਂ ਰੁਪਿੰਦਰ ਨੂੰ ਪੁੱਛਿਆ ਸੀਗਾ ਉਦਾਂ ਹੀ, ਮੈਂ ਕਿਹਾ ਕਿੰਨੇ ਕੁ ਦਿਨ ਰਹਿਣਾ ਵਾ। ਹੁਣ ਬਾਰ-ਬਾਰ ਪੁੱਛਣ ਨੂੰ ਮੇਰਾ ਵੀ ਜੀਅ ਨਹੀਂ ਕਰਦਾ ਕਿ ਅਗਲੀ ਕਵੇ ਨਾ ਵੀ ਖਰੇ ਮੈਨੂੰ ਘੱਲ ਕੇ ਰਾਜੀ ਆ। ਤੇ ਪਰ ਜੇ ਨਾ ਪੁੱਛੀਏ ਤੇ ਫਿਰ ਇਹ ਵੀ ਹੁੰਦਾ ਵੀ ਕਿਤੇ ਸੋਚੇ ਨਾ ਵੀ ਮੈਨੂੰ ਕਿਹੜਾ ਪੁੱਛਦੇ ਕਿਛਦੇ ਆ, ਅਸੀਂ ਤਾਂ ਅੱਧ 'ਚ ਫਸ ਗਏ ਆ। ਮੈਨੂੰ ਕਹਿੰਦੀ ਤੇ ਹੈਗੀ ਆ ਕਿ ਗੱਲਬਾਤ ਮੇਰੀ ਹੁੰਦੀ ਆ, ਪਰ ਮੈਂ ਗੱਲਬਾਤ ਕਰਦੀ ਵੇਖੀ ਨਹੀਂ। 4-5 ਦਿਨ ਹੋ ਗਏ ਆ, ਲਵਲੀ ਭਾਜੀ ਵੀ ਚਲ ਗਏ ਛੁੱਟੀ ਕੱਟ ਕੇ, ਤੇ ਨਾ ਸਾਡੇ ਕੋਲ ਹੀ ਜਾਇਆ ਗਿਆ ਤੇ ਨਾ ਉਹਨਾਂ ਨੇ ਫੋਨ ਕੀਤਾ। ਤੇ ਫਿਰ ਦੱਸੋ ਵੀ ਇਹਨਾਂ ਸਾਰੀਆਂ ਗੱਲਾਂ ਜਦੋਂ ਵੇਖੀ ਦੀਆਂ ਇਕੱਠੀਆਂ ਕਰਕੇ ਤੇ ਟੈਨਸ਼ਨ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਗੱਲ ਤੇ ਤੁਹਾਡੀ ਠੀਕ ਵਾ। ਮੈਂ ਤੇ ਆਪ ਉਹਨੂੰ ਪੁੱਛਿਆ ਵਾ ਦੋ ਚਾਰ ਵਾਰੀ ਤੇ ਇਹੋ ਕਹਿੰਦੀ ਆ ਭਾਬੀ ਮੇਰੀ ਗੱਲ ਹੁੰਦੀ ਆ, ਮੈਨੂੰ ਫੋਨ ਆਇਆ ਵਾ। ਤੇ ਜ਼ਿਆਦਾ ਵਾਰੀ ਤਾਂ ਨਹੀਂ ਪੁੱਛਦੀ ਵੀ ਮਨ 'ਚ ਨਾ ਸੋਚੇ ਵੀ ਮੈਨੂੰ ਭਾਬੀ ਬਾਰ-ਬਾਰ ਕਿਉਂ ਪੁੱਛਦੇ ਆ।
ਉਹ ਆਹੋ, ਮੈਂ ਵੀ ਇਸੇ ਕਰਕੇ ਗੱਲ ਨਾ ਕਰਦਾ ਕਿ ਜੇ ਬਾਰ-ਬਾਰ ਇੱਕੋ ਗੱਲ ਕਰੀਏ ਤੇ ਕਿਤੇ ਸੋਚੇ ਨਾ ਵੀ ਮੈਂ ਜੇ 2-4 ਦਿਨ ਰਹਿਣ ਆ ਹੀ ਗਈ ਆ ਤੇ ਕਿੱਡੀ ਇਹਨਾਂ ਨੂੰ ਟੈਨਸ਼ਨ ਪੈ ਗਈ ਵੇਖੋ।
ਉਹੀ ਗੱਲ ਆ ਨਾ, ਮਹਾਂ ਤੇ ਮੈਂ ਤੁਹਾਡੇ ਵਾਲੀ ਗੱਲ ਭੁਲਾਈ ਸੀ ਵੀ ਉੱਥੇ ਸਾਰਾ ਕੁਝ ਠੀਕ ਠਾਕ ਵਾ। ਹੁਣ ਜਦੋਂ ਏਦਾਂ ਬੈਠੀ ਰਹਿੰਦੀ ਆ ਨਾ ਤੇ ਉਹ ਗੱਲਾਂ ਫੇਰ ਚੇਤੇ ਆ ਜਾਂਦੀਆਂ ਵਾ ਵੀ ਕੋਈ ਗੱਲਬਾਤ ਨਾ ਹੋਈ ਹੋਵੇ। ਤੇ ਹੁਣ ਜਦੋਂ ਤੁਸੀਂ ਛੱਡਣ ਗਏ ਨਾ ਉੱਦਾਂ, ਫਿਰ ਵੀ ਇੱਕ ਵਾਰੀ ਜੀਆਂ ਦਾ ਵੇਖ ਕੇ ਆਇਓ ਵੀ ਕਿੱਦਾਂ ਬੋਲਦੇ ਆ, ਕਿੱਦਾਂ ਗਾਉਂਦੇ ਆ।
ਮੈਂ ਸੋਚਣ ਡਿਆ ਸੀਗਾ ਕਿ ਮੈਂ ਕਦੇ ਲਵਲੀ ਭਾਈ ਨੂੰ ਫੋਨ ਨਾ ਕਰਕੇ ਵੇਖਾਂ। ਹੂੰ ਵੇਖਣਾ ਗੱਲਬਾਤ ਕਰਕੇ ਪਤਾ ਲੱਗ ਹੀ ਜਾਂਦਾ ਫਿਰ ਵੀ ਗੱਲਬਾਤ ਚੋਂ।
ਚਲੋ ਕੋਈ ਨਹੀਂ, ਇੱਦਾਂ ਕਰ ਲਓ।
ਪੁੱਛਣਾ ਮੈਂ ਇੱਕ ਵਾਰੀ ਵੀ ਸਭ ਕੁਝ ਠੀਕ ਠਾਕ ਹੈਗਾ, ਸਹੀ ਹੈ।
The number you have dialed is currently busy.
ਫੇਰ ਲਾਵਾਂ ਇੱਕ ਵਾਰੀ ਭਲਾ ਕਿ ਨਾ?
ਨਾ ਕਰੋ, ਕੀ ਪਤਾ ਕੋਈ ਕੰਮ ਕੁਮ ਕਰਦੇ ਹੋਣੇ ਆ ਜਾਂ ਡਿਊਟੀ ਤੇ ਹੋਣੇ ਆ।
ਇੱਕ ਵਾਰੀ ਫੇਰ ਲਾ ਕੇ ਵੇਖਣਾ ਵਾ, ਜੇ ਤੇ ਚੁੱਕ ਲੈਣਗੇ ਤੇ।
The number you have dialed is currently
ਨਾ। ਹੁਣ ਮੈਨੂੰ ਟੈਨਸ਼ਨ ਹੋਣ ਲੱਗ ਪਈ ਆ।
ਟੈਨਸ਼ਨ ਨਾ ਕਰੋ ਤੁਸੀਂ, ਕੋਈ ਗੱਲ ਨਹੀਂ, ਸ਼ਾਮਾਂ ਤੱਕ ਵੇਖ ਲਓ। ਕਿਸੇ ਇੱਕ ਵੇਲੇ ਤੇ ਬੰਦਾ ਫ੍ਰੀ ਹੁੰਦਾ ਹੀ ਆ ਤੇ ਆਪੇ ਫੋਨ ਕਰ ਦਿੰਦੇ ਆ। ਤੇ ਨਾ ਹੋਊਗਾ ਤੇ ਫਿਰ ਗੱਲ ਕਰ ਲਾਂਗੇ, ਪੁੱਛ ਲਾਂਗੇ ਵੀ ਕੀ ਗੱਲ ਵਾ, ਫਿਰ ਕੀ ਕਰਨਾ।
ਪਿੰਡ ਨਾ ਫੋਨ ਲਾਵਾਂ ਸਹੁਰੇ ਦੇ?
ਸਹੁਰੇ ਨਾ ਲਾਓ, ਮੈਂ ਤੇ ਕਹਿਣ ਡਈ ਆ ਵੀ ਤੁਸੀਂ ਮੁਖਤਿਆਰ ਭਾਜੀ ਹੁਣਾਂ ਨੂੰ ਪੁੱਛੋ।
ਹੂੰ।
ਜੇ ਮੈਨੂੰ ਕਹਿੰਦੇ ਤੇ ਮੈਂ ਪਰਮੀਤ ਨੂੰ ਪੁੱਛ ਲੈਣੀ, ਪਰ ਇਹ ਆ ਵੀ ਤੁਸੀਂ ਭਾਜੀ ਨਾਲ ਸਿੱਧੀ ਗੱਲ ਕਰ ਲਓਗੇ ਤੇ ਚੰਗੀ ਗੱਲ ਵਾ। ਉੱਥੇ ਪੁੱਛਣ ਨਾਲੋਂ ਚੰਗਾ ਵਾ ਵੀ ਉਹਨਾਂ ਨੂੰ ਤੇ ਪਤਾ ਹੀ ਹੋਊਗਾ ਜੇ ਕੋਈ ਗੱਲ ਵੀ ਹੋਈ ਹੋਊਗੀ।
ਹੂੰ।
ਅੱਗੇ ਕਿਹੜਾ ਉਹ ਵਿਚਾਰੇ ਲੁਕਾ ਰੱਖਦੇ ਕਿਸੇ ਗੱਲ ਦਾ।
ਮੁਖਤਿਆਰ ਭਾਈ ਨੂੰ ਕਰਾਂ ਫੋਨ ਭਲਾ?
ਵੇਖ ਲਓ, ਪੁੱਛ ਲਓ।
ਇਹਨਾਂ ਨੂੰ ਪੁੱਛਣਾ ਭਲਾ ਵੀ ਕੋਈ ਗੱਲਬਾਤ ਨਹੀਂ ਹੋਈ ਇਹੋ ਜਿਹੀ, ਕਿਉਂ ਮੁੜ ਕੇ ਐਵੇਂ ਟੈਨਸ਼ਨ ਲਿਆਂਦਾ, ਕੀ ਫਾਇਦਾ। ਸਤਿ ਸ਼੍ਰੀ ਅਕਾਲ ਭਾਜੀ। ਹੋਰ ਭਾਜੀ ਠੀਕ ਠਾਕ ਜੀ? ਹੈਲੋ, ਹੋਰ ਭਾਜੀ ਠੀਕ ਠਾਕ? ਕੁਛ ਨਹੀਂ, ਬਸ ਬੈਠੇ ਆ ਆਪਾਂ ਹਵੇਲੀ ਤੇ ਉਹ ਮੈਂ ਨਾ ਗੱਲ ਜੀ ਕਰਨੀ ਸੀ ਇੱਕ ਤੁਹਾਡੇ ਨਾਲ। ਮੈਂ ਨਾ ਆਪਣੇ ਲਵਲੀ ਨੂੰ ਫੋਨ ਲਾਉਣ ਡਿਆ ਸੀਗਾ ਤੇ ਫੋਨ ਨਹੀਂ ਚੁੱਕਿਆ ਉਹਨਾਂ ਨੇ, ਤੇ ਰੁਪਿੰਦਰ ਵੀ 4-5 ਦਿਨ ਹੋ ਗਏ। ਚਲੋ ਉਹ ਤੇ ਕੋਈ ਗੱਲ ਨਹੀਂ, ਜਿੰਨੇ ਦਿਨ ਮਰਜ਼ੀ ਰਵੇ, ਤੁਹਾਨੂੰ ਪਤਾ ਉਹਦਾ ਘਰ ਵਾ, ਪਰ ਫਿਰ ਵੀ ਮੈਨੂੰ ਟੈਨਸ਼ਨ ਜੀ ਹੋਣ ਡਈ ਵੀ ਕੋਈ ਗੱਲਬਾਤ ਨਹੀਂ ਵੀ ਕੋਈ ਇਹੋ ਜਿਹੀ ਵੀ ਜਿਹੜੀ। ਹਾਂ, ਹਾਂਜੀ ਹਾਂਜੀ, ਕੱਲ੍ਹ ਦੇ ਗਏ ਨੇ। ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ। ਹੂੰ, ਠੀਕ ਠੀਕ, ਉੱਦਾਂ ਕੋਈ ਗੱਲਬਾਤ ਨਹੀਂ, ਠੀਕ ਠਾਕ ਨਾ ਸਾਰਾ? ਠੀਕ ਆ, ਜ਼ਰੂਰ ਜ਼ਰੂਰ ਜ਼ਰੂਰ, ਠੀਕ ਆ। ਚਲੋ ਠੀਕ ਆ, ਕਰ ਲਓ ਭਾਜੀ ਕੰਮ, ਤੁਸੀਂ ਵੀ ਕਰ ਲਓ। ਹੈਂ, ਠੀਕ ਆ, ਓਕੇ ਓਕੇ ਭਾਜੀ, ਓਕੇ ਓਕੇ ਓਕੇ। ਭਾਜੀ ਕਹਿੰਦੇ ਕੋਈ ਗੱਲਬਾਤ ਨਹੀਂ ਆ, ਮੈਨੂੰ ਲੱਗਦਾ ਅਸੀਂ ਉੱਦਾਂ ਹੀ ਸ਼ੱਕ ਕਰੀ ਜਾਂਦੇ ਆ।
ਚਲੋ ਕੋਈ ਨਹੀਂ, ਇਹ ਤੇ ਵਧੀਆ ਗੱਲ ਆ ਨਾ ਵੀ ਕੋਈ ਗੱਲਬਾਤ ਨਹੀਂ ਆ।
ਰੁਪਿੰਦਰ ਵੀ ਕਹਿੰਦੀ ਮੇਰੀ ਗੱਲ ਹੁੰਦੀ ਰਹਿੰਦੀ ਆ। ਚਲੋ ਰੱਬ ਕਰੇ ਵੀ ਹੁੰਦੀ ਰਹਿੰਦੀ ਹੋਵੇ ਤੇ ਸਭ ਕੁਝ ਠੀਕ ਠਾਕ ਹੀ ਹੋਵੇ।
ਹਾਂਜੀ।
ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਗੱਲ ਹੋਈ ਹੈ। ਉਹਨਾਂ ਗੱਡੀ ਦਾ ਮਿਹਣਾ ਮਾਰ ਕੇ ਉਹਨੂੰ ਕੱਢਿਆ, ਨਾਲੇ ਉਹਨੂੰ ਕਹਿੰਦੇ ਕਿ ਤੈਨੂੰ ਛੱਡਣ ਨਹੀਂ ਜਾਣਾ, ਤੂੰ ਬੱਸੇ ਹੀ ਜਾ।
ਅੱਛਾ, ਤੇ ਰੁਪਿੰਦਰ ਨੇ ਘਰ ਗੱਲ ਕੀਤੀ ਜੋਬਨ ਨਾਲ?
ਕਹਿੰਦੀ ਮੈਂ ਬੁਝਾਰਤ ਜਿਹੀ ਪਾਈ ਹੈ, ਪਰ ਚੰਗੀ ਤਰ੍ਹਾਂ ਨਹੀਂ ਦੱਸਿਆ ਉਹਨੂੰ।
ਓਏ ਆਹੋ, ਉਹਦਾ ਵਿਚਾਰੀ ਦਾ ਦਿਲ ਨਹੀਂ ਕਰਦਾ ਗੱਲ ਕਰਨ ਨੂੰ ਜੋਬਨ ਨਾਲ, ਕਿ ਇਹ ਫਿਕਰ ਕਰਨਗੇ ਅੱਗੇ ਮਾਂ ਤੇ।
ਮੈਂ ਤਾਂ ਇਹ ਗੱਲ ਸੋਚਣ ਡਈ ਹਾਂ ਵੀ ਜੋਬਨ ਹੋਣਾ ਨਾਲ ਗੱਲ ਕਰ ਲਈਏ।
ਹੂੰ।
ਗੱਲ ਜ਼ਿਆਦਾ ਵੱਧ ਗਈ ਨਾ ਤਾਂ ਫਿਰ ਕੀ ਕਵਾਂਗੇ ਉਹਨਾਂ ਨੂੰ?
ਚਲ ਕੋਈ ਗੱਲ ਨਹੀਂ, ਮੈਂ ਕਰਨਾ ਜੋਬਨ ਨਾਲ ਗੱਲ। ਮੈਂ ਤਾਂ ਚਾਹੁੰਦਾ ਸੀ ਕਿ ਰੁਪਿੰਦਰ ਆਪ ਗੱਲ ਕਰ ਲੈਂਦੀ ਇੱਕ ਵਾਰੀ ਜੋਬਨ ਨਾਲ ਵੀ ਜੋ ਉਹਨਾਂ ਨੇ ਕੀਤਾ ਨਾ।
ਉਹ ਕਿੱਦਾਂ ਦੱਸਿਆ ਹੁਣ? ਉਹਨੇ ਨਹੀਂ ਗਾ ਦੱਸਣਾ, ਸਾਨੂੰ ਆਪੇ ਦੱਸਣਾ ਪੈਣਾ।
ਗੱਲ ਤੇ ਇਹੋ ਹੀ ਆ ਪਰਮੀਤ, ਕੁੜੀਆਂ ਘੱਟ ਹੀ ਗੱਲ ਕਰਦੀਆਂ ਹੁੰਦੀਆਂ।
ਉਹਨਾਂ ਨੂੰ ਫਿਕਰ ਹੁੰਦਾ ਦੋਵਾਂ ਘਰਾਂ ਦਾ।
ਗੱਲ ਬਾਅਦ 'ਚ ਸਾਰੀ ਸਾਡੇ ਤੇ ਹੀ ਆਣੀ ਹੈ। ਤੇ ਜੋਬਨ ਨਾਲ ਇੱਕ ਵਾਰੀ ਗੱਲ ਕਰ ਲਈਏ ਤੇ ਫਿਰ ਕਰ ਲੈਂਦੇ ਹਾਂ ਗੱਲ ਉਹਨਾਂ ਨਾਲ ਜਾ ਕੇ ਵੀ ਕਿਉਂ ਤੁਸੀਂ ਕੁੜੀ ਨੂੰ ਭੇਜਿਆ ਇੱਦਾਂ।
ਚੱਲ ਕੋਈ ਨਹੀਂ, ਮੈਂ ਜੋਬਨ ਨਾਲ ਕਰਨਾ ਗੱਲ, ਕਰਨੇ ਆ ਹੱਲ ਕੋਈ ਇਹ ਗੱਲ ਦਾ ਯਾਰ। ਕੁੜੀ ਉੱਥੇ ਥੋੜ੍ਹੀ ਬਿਠਾ ਆਉਣੀ ਆ।
ਹੁਣ ਤੁਸੀਂ ਦੱਸੋ ਕਿ ਜੋਬਨ ਨਾਲ ਗੱਲ ਕਰੀਏ ਕਿ ਜਾਂ ਉਹਨਾਂ ਨਾਲ ਗੱਲ ਕਰੀਏ ਜਾ ਕੇ?
ਪਰਮੀਤ, ਮੈਂ ਵੀ ਉਹ ਸੋਚਣ ਡਿਆ ਕਿ ਜੋਬਨ ਨਾਲ ਗੱਲ ਕਰਨ ਤੋਂ ਪਹਿਲੇ ਨਾ ਮੈਂ ਇੱਕ ਵਾਰੀ ਉਹਨਾਂ ਨਾਲ ਗੱਲ ਕਰ ਲਾਂ, ਪਰ ਉਹਨਾਂ ਨਾਲ ਗੱਲ ਕਰਾਂ ਤੇ ਕਰਾਂ ਕਿਹਦੇ ਨਾਲ? ਲਵਲੀ ਨੂੰ ਵੀ ਮੈਂ ਪਹਿਲੇ ਸਮਝਾਇਆ ਸੀ, ਉਹਨੇ ਤੇ ਮੈਨੂੰ ਕਿਹਾ ਸੀ ਭਾਜੀ ਤੁਸੀਂ ਫਿਕਰ ਨਾ ਕਰੋ, ਤੇ ਰਹਿੰਦੀ ਗੱਲ ਬਾਅਦ ਚ ਭਾਜੀ ਦੀ, ਉਹਨਾਂ ਨੂੰ ਵੀ ਮੈਂ ਜਾ ਕੇ ਪੁੱਛ ਆਇਆ।
ਉਹਨਾਂ ਨਾਲ ਕਿਹੜੀ ਇੱਕ ਵਾਰੀ ਗੱਲ ਕੀਤੀ ਹੈ, ਕਿੰਨੀ ਵਾਰ ਤੇ ਗੱਲ ਕੀਤੀ ਹੈ, ਹਰ ਇੱਕ ਜੀ ਨਾਲ ਗੱਲ ਕੀਤੀ ਹੈ। ਤੇ ਹੁਣ ਆਪਾਂ ਜੋਬਨ ਨਾਲ ਗੱਲ ਕਰ ਲਈਏ।
ਗੱਲ ਤੇਰੀ ਠੀਕ ਆ, ਉਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਉਹਨਾਂ ਨੇ ਫਿਰ ਉਹ ਉੱਥੇ ਹੀ ਗੱਲ ਉਹਨਾਂ ਦੀ ਆਣੀ ਆ ਕਿ ਸਾਨੂੰ ਗੱਡੀ ਚਾਹੀਦੀ ਆ। ਚੱਲ ਕੋਈ ਨਹੀਂ, ਮੈਂ ਕੱਢ ਕੇ ਟਾਈਮ ਨਾ ਜੋਬਨ ਨਾਲ ਕਰਨਾ ਗੱਲ, ਤੇ ਜੇ ਤੇ ਉਹਦਾ ਹੱਥ ਭਿੜਦਾ ਨਾ ਕੋ ਥੋੜ੍ਹੀ ਬਹੁਤੀ ਆਪ ਮਦਦ ਕਰ ਦਾਂਗੇ, ਫਿਰ ਕੀ ਕਰਨਾ ਪਰਮੀਤ।
ਇਹਦਾ ਹੋਰ ਕੋਈ ਹੱਲ ਨਹੀਂ, ਜੋਬਨ ਨਾਲ ਗੱਲ ਕਰੋ।
ਇੱਕ ਤੇ ਆ ਬਾਰ-ਬਾਰ ਫੋਨ ਕਰੀ ਜਾਣ ਡਈ ਆ, ਪਤਾ ਨਹੀਂ ਹੁਣ ਇਹਨੇ ਕੀ ਕਹਿਣਾ ਵਾ। ਮੈਂ ਤਾਂ ਨਹੀਂ ਚੁੱਕਣਾ ਫੋਨ। ਇਹੀ ਕਹਿਣਾ ਹੋਣਾ ਇਹਨੇ, ਮੈਨੂੰ ਇੱਥੇ ਸੱਦ ਲਓ। ਕੋਈ ਗੱਲ ਨਹੀਂ ਰੁਪਿੰਦਰ, ਓਨਾ ਚਿਰ ਅਸੀਂ ਵੀ ਨਹੀਂ ਸੱਦਣਾ ਜਿੰਨਾ ਚਿਰ ਤੂੰ ਗੱਡੀ ਨਹੀਂ ਲੈ ਕੇ ਆਏਂਗੀ ਇੱਥੇ। ਕਰੀ ਜਾ, ਕਿੰਨੇ ਕੁ ਫੋਨ ਕਰ ਲੇਂਗੀ।
ਸੰਦੀਪ, ਕੀ ਗੱਲਾਂ ਕਰੀ ਜਾਨੀ ਕੱਲੀ?
ਗੱਲਾਂ ਮੈਂ ਕੀ ਕਰਨੀਆਂ ਵਾ, ਰੁਪਿੰਦਰ ਦਾ ਫੋਨ ਆਉਣ ਡਿਆ ਬਾਰ-ਬਾਰ।
ਹੂੰ।
ਮੈਂ ਨਹੀਂ ਚੁੱਕਿਆ ਹੈਗਾ ਫੋਨ।
ਅੱਛਾ, ਤੂੰ ਚੁੱਕ ਲੈਣਾ ਸੀ, ਗੱਲ ਤੇ ਕਰਦੀ, ਕਹਿੰਦੀ ਕੀ ਆ?
ਉਹਨੇ ਇਹੀ ਕਹਿਣਾ ਸੀ ਕਿ ਮੈਨੂੰ ਸੱਦ ਲਓ ਇੱਥੇ। ਭਰਾ ਨਾਲ ਗੱਲ ਕੀਤੀ ਨਹੀਂ ਹੋਣੀ, ਜੇ ਕੀਤੀ ਹੁੰਦੀ ਤੇ ਹੁਣ ਨੂੰ ਇੱਥੇ ਆਉਂਦੀ ਨਾ।
ਮੈਨੂੰ ਤੇ ਉਹਦੀ ਸਮਝ ਨਹੀਂ ਆਉਂਦੀ, ਤੂੰ ਘਰ ਗੱਲ ਕਰ ਲਾ, ਕੋਈ ਨਾ ਕੋਈ ਜਵਾਬ ਦੇਣਗੇ ਹੀ।
ਕੀ ਪਤਾ ਕਿੱਦਾਂ ਦੀ ਹੈ ਢੀਠ ਜੀ। ਚੱਲ ਉਹਨੂੰ ਛੱਡੋ ਤੁਸੀਂ। ਤੁਸੀਂ ਲਵਲੀ ਨੂੰ ਛੱਡਣ ਗਏ ਸੀ, ਕੋਈ ਗਲਤ ਨਹੀਂ ਕਰਦਾ?
ਸੰਦੀਪ, ਗੱਲ ਉਹਨੇ ਕਾਹਦੀ ਕਰਨੀ ਸੀ? ਮੂੰਹ ਬਣਾ ਕੇ ਬੈਠਾ ਸੀ, ਸਾਰੇ ਰਸਤੇ 'ਚ ਬੋਲਿਆ ਹੀ ਨਹੀਂ।
ਮੂੰਹ ਤੇ ਉਹਨੇ ਇੱਥੇ ਹੀ ਬਣਾਇਆ ਸੀ। ਉਹਦਾ ਜੀ ਕਰਦਾ ਮੈਂ ਲੈ ਆਵਾਂ ਇੱਥੇ, ਤੇ ਮੰਮੀ ਨਹੀਂ ਮੰਨਦੇ ਹੈਗੇ।
ਮੰਮੀ ਨੇ ਮੰਨਣਾ ਕਿੱਥੋਂ ਆ, ਮੰਮੀ ਨੇ ਆਪ ਤੇ ਭੇਜਿਆ ਵਾ।
ਉਹ ਵੀ ਸ਼ਦੈਣ ਵਾ, ਆਪਣੇ ਭਰਾ ਨਾਲ ਗੱਲ ਕਰਦੇ ਹਾਂ ਕਿ ਮੈਨੂੰ ਗੱਡੀ ਚਾਹੀਦੀ ਆ ਤੇ ਖਲਾਸੀ ਹੋ ਜੇ।
ਉਹ ਵੀ ਨਹੀਂ ਜਾ ਕੇ ਗੱਲ ਕਰਦੀ ਕਿਤੇ, ਨਾ ਘਰਦਿਆਂ ਨੇ ਪੁੱਛਿਆ ਕੁਛ ਵੀ ਕਿਉਂ ਆਈ ਆ ਧੀਏ।
ਹੁਣ ਮੰਮੀ ਜਾਂਦੇ ਆ ਨਾ ਗਵਾਂਢੀਆਂ ਦੇ ਘਰ ਤੇ ਪੁੱਛਦੇ ਆ ਕਿ ਤੁਸੀਂ ਤੇ ਕਹਿੰਦੇ ਸੀ ਗੱਡੀ ਆਉਣੀ ਆ ਤੇ ਗੱਡੀ ਆਈ ਕਿਉਂ ਨਹੀਂ?
ਸੰਦੀਪ, ਲੋਕੀ ਗੱਲਾਂ ਕਰਦੇ ਹੀ ਆ, ਪਤਾ ਲੋਕਾਂ ਨੂੰ ਸਾਰਾ ਹੀ ਆ ਵੀ ਨਹੁੰ ਘਰ ਹੈ ਨਹੀਂ ਆ। ਇਹ ਸੋਚਦੇ ਆ ਪਤਾ ਕਿਸੇ ਨੂੰ ਨਹੀਂ ਆ।
ਤੁਸੀਂ ਨਾ ਇਦਾਂ ਕਰੋ, ਬਾਰ-ਬਾਰ ਲਵਲੀ ਨੂੰ ਫੋਨ ਕਰਕੇ ਨਾ ਹਾਲ ਚਾਲ ਪੁੱਛਦੇ ਰਹੋ।
ਮੈਂ ਉਹਨੂੰ ਫੋਨ ਕੀ ਕਰਨਾ ਵਾ, ਤੁਹਾਡੇ ਨਾਲ ਗੱਲ ਹੁੰਦੀ, ਤੁਸੀਂ ਕਰੋ।
ਤੇ ਤੁਸੀਂ ਕਰ ਲੋਗੇ ਤੇ ਫਿਰ ਕੀ ਹੋ ਚੱਲਿਆ ਵਾ?
ਜੇ ਅਗਲਾ
ਤੁਸੀਂ ਸਮਝਾਉਣਾ ਉਹਨੂੰ।
ਸਿੱਧੇ ਮੂੰਹ ਨਾ ਬੋਲਿਆ, ਮੈਂ ਅੱਗੋਂ ਕੀ ਕਹੂੰਗਾ ਉਹਨੂੰ?